ਗੁਰੂ ਘਰ 'ਚ ਸਭ ਤੋਂ ਜ਼ਿਆਦਾ ਇਤਬਾਰ, ਭਰੋਸਾ ਭਾਈ ਮਨੀ ਸਿੰਘ ਤੇ ਕੀਤਾ ਜਾਂਦਾ ਸੀ। ਦਸਵੇਂ ਪਾਤਸ਼ਾਹ ਕੋਲ ਵੀ ਦੀਵਾਨ ਰਹੇ ਨੇ। ਜਦੋਂ ਸਾਧ ਸੰਗਤ ਜੀ ਪੌਂਟੇ ਸਾਹਿਬ ਮਹਾਰਾਜ ਦਸਵੇਂ ਪਾਤਸ਼ਾਹ ਠਹਿਰੇ, ਉਦੋਂ ਭਾਈ ਮਨੀ ਸਿੰਘ ਪੌਂਟਾ ਸਾਹਿਬ ਰਹੇ। ਬਹੁਤੀ ਬਾਣੀ ਉੱਥੇ ਦਸਮ ਪਾਤਸ਼ਾਹ ਨੇ ਉਚਾਰਨ ਕੀਤੀ ਤੇ ਭਾਈ ਮਨੀ ਸਿੰਘ ਜੀ ਲਿਖਿਆ ਕਰਦੇ। ਜਾਪ ਸਾਹਿਬ ਮਹਾਰਾਜ ਨੇ ਉਚਾਰਿਆ ਤਾਂ ਭਾਈ ਮਨੀ ਸਿੰਘ ਨੇ ਲਿਖਿਆ। ਅਕਾਲ ਉਸਤਤ ਮਹਾਰਾਜ ਨੇ ਉਚਾਰਿਆ ਤੇ ਭਾਈ ਮਨੀ ਸਿੰਘ ਨੇ ਲਿਖਿਆ। ਜਿੰਨੀ ਬਾਣੀ ਮਹਾਰਾਜ ਆਪ ਉਚਾਰਦੇ ਸੀ, ਉਹ ਮਨੀ ਸਿੰਘ ਤੋਂ ਲਿਖਾਉਂਦੇ ਸੀ, ਉਹਦੇ ਤੇ ਪੂਰਾ ਵਿਸ਼ਵਾਸ ਭਰੋਸਾ ਰੱਖਦੇ ਸੀ। ਦੀਵਾਨ ਬਣਾਇਆ ਹੋਇਆ ਸੀ ਆਪਣਾ, ਜਿਵੇਂ ਦਰਬਾਰਾ ਸਿੰਘ ਦੀਵਾਨ ਹੋਇਆ, ਇਸੇ ਤਰ੍ਹਾਂ ਮਨੀ ਸਿੰਘ ਵੀ ਦੀਵਾਨ ਰਹੇ ਦਸਵੇਂ ਪਾਤਸ਼ਾਹ। ਜਦੋਂ ਮਹਾਰਾਜ ਨੂੰ ਬਾਬਾ ਰਾਮ ਰਾਏ ਜੀ ਦੇ ਮਰਨ ਦੀ ਖਬਰ ਮਿਲੀ, ਬਾਬਾ ਰਾਮ ਰਾਏ ਜੀ ਸਤਿਗੁਰੂ ਕਲਗੀਧਰ ਪਾਤਸ਼ਾਹ ਦੇ ਭਤੀਜੇ ਲੱਗਦੇ ਸਨ, ਕਿਉਂਕਿ ਉਹ ਗੁਰੂ ਹਰਰਾਏ ਸਾਹਿਬ ਦੇ ਪੁੱਤਰ ਸਨ ਤੇ ਬਾਬਾ ਗੁਰਦਿੱਤਾ ਜੀ ਦੇ ਪੋਤਰੇ ਸਨ ਤੇ ਗੁਰੂ ਗੋਬਿੰਦ ਸਿੰਘ ਬਾਬਾ ਗੁਰਦਿੱਤਾ ਜੀ ਦੇ ਭਤੀਜੇ ਸਨ। ਇਸ ਨਾਤੇ ਚਾਚੇ ਲੱਗੇ ਨਾ। ਤੇ ਬਾਬਾ ਰਾਮ ਰਾਏ ਜੀ ਨੇ ਦਸਵੇਂ ਪਾਤਸ਼ਾਹ ਕੋਲੋਂ ਪੌਂਟੇ ਸਾਹਿਬ ਆ ਕੇ ਬੇੜੀ 'ਚ ਮੁਲਾਕਾਤ ਕੀਤੀ ਸੀ ਤੇ ਆਪਣੀ ਭੁੱਲ ਦੀ ਮਾਫੀ ਮੰਗ ਲਈ ਸੀ। ਮਹਾਰਾਜ ਦਸਵੇਂ ਪਾਤਸ਼ਾਹ ਬੜੇ ਖੁਸ਼ ਪ੍ਰਸੰਨ ਹੋ ਕੇ ਕਿਹਾ ਸੀ, ਰਾਮ ਰਾਏ ਜੀ ਤੁਸੀਂ ਤਾਂ ਬਖਸ਼ੇ ਗਏ, ਪਰ ਤੁਹਾਡੀ ਸੰਗਤ ਨਹੀਂ ਬਖਸ਼ੀ ਜਾਣੀ। ਕਿਉਂਕਿ ਉਹ ਰਾਮ ਰਾਏ ਈਰਖਾ ਰੱਖਦੇ ਨਦੀ ਦੇ ਕੰਢੇ ਤੇ ਖੜੇ ਖੜੇ ਦਸਵੇਂ ਪਾਤਸ਼ਾਹ ਦੀ ਨਿੰਦਾ ਕਰ ਰਹੇ ਸਨ, ਗੱਲਾਂ ਕਰ ਰਹੇ ਸਨ ਵੀ ਇਹ ਗੁਰੂ ਛੋਟੀ ਜਿਹੀ ਉਮਰ ਦਾ ਹੈ, ਸਾਡਾ ਬਾਬਾ ਰਾਮ ਰਾਏ ਵੱਡਾ। ਰਾਮ ਰਾਏ ਦਸਵੇਂ ਪਾਤਸ਼ਾਹ ਦਾ ਭਤੀਜਾ ਸੀ, ਪਰ ਉਮਰ 'ਚ 20 ਸਾਲ ਵੱਡਾ ਸੀਗਾ, ਫਰਕ ਸੀਗਾ ਉਮਰ ਦਾ। ਤੇ ਉਹ ਮਹਾਰਾਜ ਦੀ ਉਮਰ ਉਸ ਵੇਲੇ 17-18 ਸਾਲ ਦੀ ਸੀ ਜਦੋਂ ਪੌਂਟੇ ਸਾਹਿਬ ਮਹਾਰਾਜ ਉਹਨੂੰ ਮਿਲੇ ਰਾਮ ਰਾਏ ਨੂੰ। ਤੋ ਰਾਮ ਰਾਏ ਦੇ ਚੇਲਿਆਂ ਨੇ ਕੁਝ ਉੱਥੇ ਨਦੀ ਦੇ ਖੜੇ ਖੜੇ ਤਰਕ ਕੀਤੀ ਸੀ ਤੇ ਮਹਾਰਾਜ ਦਾ ਜਾਣੀ ਜਾਣ ਬੇੜੀ 'ਚ ਬੈਠੇ ਬੈਠੇ ਰਾਮ ਰਾਏ ਨੂੰ ਕਹਿੰਦੇ, ਤੇਰੀ ਸੰਗਤ ਖੋਟੀ ਹੈ। ਤੇ ਬਾਬਾ ਰਾਮ ਰਾਏ ਨੂੰ ਥੋੜੇ ਦਿਨਾਂ ਬਾਅਦ ਉਹਨਾਂ ਨੇ ਮਸੰਦਾਂ ਨੇ ਜਿਉਂਦੇ ਸਾੜ ਦਿੱਤਾ। ਕਿਵੇਂ ਸਾੜਿਆ ਕਿ ਬਾਬਾ ਰਾਮ ਰਾਏ ਜੀ ਆਤਮਿਕ ਸ਼ਕਤੀ ਦੇ ਨਾਲ ਆਪਣੇ ਕਿਸੇ ਸਿੱਖ ਦਾ ਡੁੱਬਦਾ ਜਹਾਜ਼ ਬੰਨੇ ਲਾਉਣ ਲਈ ਕਿਤੇ ਹੋਰ ਕਿਸੇ ਦੇਸ਼ ਵਿੱਚ ਆਪਣਾ ਸਰੀਰ ਇੱਥੇ ਛੱਡ ਕੇ ਚਲੇ ਗਏ। ਇੱਕ ਸਿੱਧੀ ਹੁੰਦੀ ਹੈ ਵੀ ਸਰੀਰ ਛੱਡ ਕੇ ਆਤਮਿਕ ਤੌਰ ਤੇ ਦੂਰ ਚਲੇ ਜਾਣਾ, ਦੂਰ ਗਮਨ ਕਰ ਲੈਣਾ। ਸਰੀਰ ਲੈ ਕੇ ਵੀ ਜਾ ਸਕਦੇ ਆ, ਸਰੀਰ ਛੱਡ ਕੇ ਵੀ ਜਾ ਸਕਦੇ। ਬਾਬਾ ਰਾਮ ਰਾਏ ਜੀ ਦੇ 4 ਵਿਆਹ ਸਨ, 4 ਸ਼ਾਦੀਆਂ ਸਨ, ਬੱਚਾ ਕੋਈ ਨਹੀਂ ਸੀਗਾ। ਉਹਨਾਂ ਨੂੰ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਦਾ ਬਚਨ ਹੀ ਹੋਇਆ ਸੀ। ਜਦੋਂ ਉਹਨਾਂ ਨੇ ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਕਿਹਾ ਸੀ ਨਾ ਵੀ ਇਹ ਚੇਚਕ ਦੇ ਖਾਜੇ ਬਣਨਗੇ ਸੀਤਲਾ ਦੇ ਮਾਤਾ ਦੇ, ਤੇ ਸੰਗਤ ਨੇ ਆਖਿਆ ਸੀ, ਸਤਿਗੁਰੂ ਜੀ ਤੁਸੀਂ ਵੀ ਕੋਈ ਬਚਨ ਕਰੋ। ਗੁਰੂ ਹਰਕ੍ਰਿਸ਼ਨ ਸਾਹਿਬ ਕਹਿੰਦੇ, ਸਾਡਾ ਵੱਡਾ ਭਾਈ ਹੈ, ਜੋ ਉਹਨੇ ਕਹਿਤਾ ਅਸੀਂ ਪ੍ਰਵਾਨ ਕਰਨਾ, ਕਿਉਂਕਿ ਉਹਨੂੰ ਗੁਰੂ ਹਰਰਾਏ ਸਾਹਿਬ ਦਾ ਬਚਨ ਹੈ ਵੀ ਜੋ ਤੂੰ ਬੋਲੇਗਾ ਉਹ ਪੂਰਾ ਹੋਏਗਾ। ਅਸੀਂ ਆਪਣੇ ਭਾਈ ਦਾ ਬਚਨ ਨਹੀਂ ਬਦਲਣਾ, ਜੋ ਉਹਨੇ ਕਹਿਤਾ ਠੀਕ ਹੈ, ਅਸੀਂ ਤਾਂ ਸਰੀਰ ਛੱਡਾਂਗੇ। ਸੀਤਲਾ ਨਾਲ ਹੀ ਗੁਰੂ ਹਰਕ੍ਰਿਸ਼ਨ ਸਾਹਿਬ ਸਰੀਰ ਛੱਡਿਆ ਦਿੱਲੀ ਦੇ ਵਿੱਚ। ਪਰ ਸੰਗਤ ਨੇ ਇਹ ਕਿਹਾ, ਮਹਾਰਾਜ ਤੁਸੀਂ ਕੋਈ ਬਚਨ ਕਰੋ, ਨਹੀਂ ਤਾਂ ਲੋਕ ਕਹਿਣਗੇ ਵੀ ਗੁਰੂ ਨਾਨਕ ਦੀ ਗੱਦੀ 'ਚ ਸ਼ਕਤੀ ਕੋਈ ਨਹੀਂ, ਰਾਮ ਰਾਏ 'ਚ ਜ਼ਿਆਦਾ ਹੈ।
ਤੇ ਸਤਿਗੁਰਾਂ ਸੁਭਾਵਕ ਹੀ ਬਚਨ ਕੀਤਾ ਸੀ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਕਹਿਣ ਲੱਗੇ, ਇੱਕ ਤਾਂ ਔਲਾਦ ਕੋਈ ਨਹੀਂ ਹੋਣੀ, ਬੇਔਲਾਦੇ ਜਾਣਗੇ ਸਾਡੇ ਵੱਡੇ ਭਾਈ ਸਾਹਿਬ, ਦੂਜੇ ਜਿਉਂਦੇ ਸੜਨਗੇ। ਇਹ ਬਚਨ ਹੋਇਆ ਸੀ ਵੀ ਈਰਖਾ ਦੇ ਸੜਦੇ ਰਹਿੰਦੇ ਆ, ਇਹ ਜਿਉਂਦੇ ਹੀ ਸੜਨਗੇ। ਉਹੀ ਬਚਨ ਹੋਇਆ। ਬਾਬਾ ਰਾਮ ਰਾਏ ਜੀ ਜਦੋਂ ਆਪਣੇ ਸੇਵਕ ਦੀ ਸਹਾਇਤਾ ਕਰਨ ਚਲੇ ਗਏ, ਉਹ ਮਕਾਨ ਅਜੇ ਵੀ ਮੌਜੂਦ ਹੈ ਜਿਹਦੇ 'ਚ ਬਾਬਾ ਜੀ ਲੰਮੇ ਪਏ ਸੀ, ਉਹਨਾਂ ਦਾ ਸਰੀਰ ਸੀਗਾ। ਮੈਂ ਦਾਸ ਨੇ ਦਰਸ਼ਨ ਕੀਤੇ ਉੱਥੇ, ਦੇਹਰਾਦੂਨ ਡੇਰਾ ਬਣਿਆ ਹੋਇਆ ਉਹਨਾਂ ਦਾ। ਬਾਬਾ ਰਾਮ ਰਾਏ ਜੀ ਸਿੱਖ ਦੀ ਸਹਾਇਤਾ ਕਰਨ ਚਲੇ ਗਏ ਤੇ ਪੰਜਾਬ ਕੌਰ ਆਪਣੀ ਵੱਡੀ ਘਰ ਵਾਲੀ ਨੂੰ ਬੂਹੇ ਅੱਗੇ ਬਹਾ ਗਏ ਵੀ ਤੂੰ ਮੇਰੇ ਸਰੀਰ ਨੂੰ ਕਿਸੇ ਨੂੰ ਹੱਥ ਨਾ ਲਾਣ ਦੇਈਂ, ਕਿਸੇ ਨੂੰ ਅੰਦਰ ਨਾ ਆਣ ਦੇਈਂ। ਦਿਨ ਲੰਘ ਗਿਆ, ਰਾਤ ਲੰਘ ਗਈ, 24 ਘੰਟੇ ਬਾਅਦ ਮਸੰਦਾਂ ਨੇ ਰੌਲਾ ਪਾ ਲਿਆ, ਬਾਬਾ ਜੀ ਤੇ ਚੜ੍ਹਾਈ ਕਰ ਗਏ, ਮਾਈ ਤੂੰ ਸੰਸਕਾਰ ਕਿਉਂ ਨਹੀਂ ਕਰਨ ਦਿੰਦੀ? ਉਹ ਕਹਿੰਦੀ, ਬਾਬਾ ਜੀ ਚੜ੍ਹਾਈ ਨਹੀਂ ਕੀਤੀ, ਬਾਬਾ ਜੀ ਵਾਪਸ ਆਉਣਗੇ। ਇਹਨਾਂ ਨੇ ਧੱਕੇ ਨਾਲ ਮਾਈ ਨੂੰ ਪਰੇ ਕੀਤਾ ਤੇ ਅੰਦਰੋਂ ਬਾਬੇ ਦਾ ਸਰੀਰ ਕੱਢਿਆ, ਲੱਕੜਾਂ ਚਿਣੀਆਂ, ਅੱਗ ਲਾ ਦਿੱਤੀ, ਸੰਸਕਾਰ ਕਰ ਦਿੱਤਾ। ਜਦੋਂ ਅੱਗ ਲਾ ਦਿੱਤੀ ਤੇ ਬਾਬਾ ਰਾਮ ਰਾਏ ਜੀ ਦੀ ਆਤਮਾ ਆਕਾਸ਼ ਮੰਡਲ ਤੋਂ ਜਦੋਂ ਆਈ ਤੇ ਮਾਤਾ ਪੰਜਾਬ ਕੌਰ ਨੂੰ ਦਰਸ਼ਨ ਦਿੱਤੇ, ਆਪਣੀ ਘਰਵਾਲੀ ਨੂੰ ਕਹਿਣ ਲੱਗੇ, ਹੁਣ ਜੋ ਭਾਣਾ ਵਰਤ ਗਿਆ, ਸਰੀਰ ਤਾਂ ਮੇਰਾ ਅੱਧੇ ਨਾਲੋਂ ਜ਼ਿਆਦਾ ਸੜ ਚੁੱਕਾ, ਹੁਣ ਮੈਂ ਇਹਦੇ 'ਚ ਆਣਾ ਨਹੀਂ, ਪਰ ਤੂੰ ਮੇਰਾ ਬਦਲਾ ਜ਼ਰੂਰ ਲਵੀਂ। ਦਸਵੇਂ ਪਾਤਸ਼ਾਹ ਮਹਾਰਾਜ ਮੇਰੇ ਚਾਚਾ ਜੀ ਪਾਉਂਟੇ ਸਾਹਿਬ ਬੈਠੇ, ਉਹਨਾਂ ਨੂੰ ਖਬਰ ਕਰ ਦੇਵੀਂ। ਭਾਈ ਸਾਹਿਬ ਭਾਈ ਮਨੀ ਸਿੰਘ ਤੇ ਦਸਵੇਂ ਪਾਤਸ਼ਾਹ ਕਲਗੀਧਰ ਜੀ ਕੋਲ ਇਹ ਜਦੋਂ ਗੱਲ ਆਈ ਤੇ ਕਲਗੀਧਰ ਪਾਤਸ਼ਾਹ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਪੰਜਾਬ ਕੌਰ ਨੂੰ ਆਖਿਆ ਵੀ ਤੂੰ ਇੰਜ ਕਰ, ਹੁਕਮਨਾਮਾ ਜਾਰੀ ਕਰ ਦੇ ਆਪਣੇ ਡੇਰੇ ਵੱਲੋਂ ਵੀ ਅਸੀਂ ਬਾਬਾ ਰਾਮ ਰਾਏ ਜੀ ਦੇ ਭੋਗ ਤੇ ਸਾਰਿਆਂ ਮਸੰਦਾਂ ਨੂੰ ਸਰੋਪੇ ਦੇਣੇ ਆ ਤੇ ਜਿਹੜਾ ਆਵੇ ਵੱਧ ਚੜ੍ਹ ਕੇ ਆਵੇਗਾ ਉਹਨੂੰ ਸੋਨੇ ਦੇ ਕੜੇ ਪਾਵਾਂਗੇ ਤੇ ਕੈਂਠੇ ਪਾਵਾਂਗੇ, ਸਾਰਿਆਂ ਮਸੰਦਾਂ ਦਾ ਸਤਿਕਾਰ ਕਰਾਂਗੇ। ਉਹ ਮਾਈ ਪੰਜਾਬ ਕੌਰ ਨੇ ਹੁਕਮਨਾਮੇ ਜਾਰੀ ਕਰ ਦਿੱਤੇ। ਜਿੰਨੇ ਮਸੰਦ ਸੀਗੇ ਨਾ ਰਾਮ ਰਾਈਆਂ ਦੇ, ਉਹ ਬੜੇ ਚੌੜੇ ਹੋ ਕੇ ਆਏ ਵੀ ਐਤਕੀ ਸੋਨੇ ਦੇ ਕੈਂਠੇ ਪੈਣੇ ਆ, ਕੜੇ ਪੈਣੇ ਆ। ਇਧਰੋਂ ਨਹੀਂ ਦੱਸਿਆ ਵੀ ਦਸਵੇਂ ਪਾਤਸ਼ਾਹ ਵੀ ਆ ਰਹੇ। ਐਨ ਭੋਗ ਤੋਂ ਇੱਕ ਰਾਤ ਪਹਿਲਾਂ ਮਹਾਰਾਜ ਪਹੁੰਚ ਗਏ ਦੇਹਰਾਦੂਨ, ਉੱਥੋਂ 50 ਕਿਲੋਮੀਟਰ ਹੀ ਹੈ ਪਾਉਂਟੇ ਸਾਹਿਬ ਤੋਂ। ਉੱਥੇ ਜਾ ਕੇ ਪਾਤਸ਼ਾਹ ਨੇ ਵਿਉਂਤਬੰਦੀ ਕਰ ਦਿੱਤੀ ਤੇ ਸਿੰਘਾਂ ਦੀ ਫੌਜ ਲਾ ਦਿੱਤੀ। ਤੇ ਅੱਜ ਵੀ ਉੱਥੇ ਉਹ ਟੈਲੀਫੋਨ ਹੈਗਾ ਜਿਹੜਾ ਉਦੋਂ ਵਰਤਿਆ ਗਿਆ। ਅੱਜ ਕੱਲ੍ਹ ਦਾ ਟੈਲੀਫੋਨ ਹੁਣ ਚੱਲਿਆ ਨਾ, ਅੱਜ ਤੋਂ 300 ਸਾਲ ਪਹਿਲਾਂ ਮਹਾਰਾਜ ਨੇ ਉੱਥੇ ਵਰਤਿਆ। ਇੱਕ ਉੱਥੇ ਇਦਾਂ ਦੀ ਸਲੀਬ ਬਣੀ ਹੋਈ ਆ, ਉਹਦੇ ਵਿੱਚ ਪੈਪ ਹੈ। ਉਹ ਪੈਪ ਦੇ ਵਿੱਚ ਇਧਰੋਂ ਬੋਲੀਏ ਤੇ ਦੂਜੇ ਪਾਸੇ ਆਵਾਜ਼ ਜਾਂਦੀ ਹੈ ਤੇ ਉੱਥੋਂ ਸੁਣ ਕੇ ਬਾਹਰ ਉਹ ਸਿੰਘ ਬੈਠਾ ਸੀਗਾ, ਉੱਥੋਂ ਮਹਾਰਾਜ ਬੋਲ ਦਿੰਦੇ ਸੀ, ਸਿੰਘ ਨੂੰ ਕਹਿ ਦਿੰਦੇ ਸੀ ਵੀ ਬੋਲ ਦੇ, ਦੋ ਬੰਦਿਆਂ ਨੂੰ ਭੇਜ ਦੇ, ਫਲਾਣੇ ਫਲਾਣੇ ਮਸੰਦ ਆ ਜਾਓ ਭਾਈ ਅੰਦਰ ਸਰੋਪਾ ਲੈਣ। ਬੜੀ ਵੱਡੀ ਦੀਵਾਰ ਹੈ ਜੇਲ੍ਹ ਵਰਗੀ। ਉਹ ਬਾਹਰ ਬੈਠੇ ਸੀ, ਉਹ ਅੰਦਰ ਦੋ ਬੰਦੇ ਵੜਦੇ ਸੀ, ਅੰਦਰ ਮਹਾਰਾਜ ਦੇ ਸਿੰਘ ਬੈਠੇ ਹੁੰਦੇ ਸੀ। ਤੇਲ ਦਾ ਵੱਡਾ ਸਾਰਾ ਕੜਾਹਾ ਗਰਮ ਕੀਤਾ ਹੋਇਆ ਸੀ, ਜਿਹੜਾ ਆਉਂਦੇ ਮੂੰਹ ਬੰਨ੍ਹ ਕੇ ਵਿੱਚ ਸੁੱਟ ਦਿੰਦੇ ਸੀ, ਤਲ ਕੇ ਬਾਹਰ ਸੁੱਟ ਦਿੰਦੇ ਸੀ। ਇਦਾਂ ਮਹਾਰਾਜ ਨੇ ਰਾਮ ਰਾਈਏ ਮਸੰਦਾਂ ਨੂੰ ਸਰੋਪੇ ਦਿੱਤੇ, ਸਾੜ ਕੇ ਖਤਮ ਕਰ ਦਿੱਤਾ। ਤੇ ਜਦੋਂ ਮਸੰਦ ਸਾਰੇ ਸਾੜ ਦਿੱਤੇ ਉੱਥੇ ਦੇਹਰਾਦੂਨ ਮਹਾਰਾਜ ਦਸਵੇਂ ਪਾਤਸ਼ਾਹ ਕਲਗੀਧਰ ਜੀ ਸਭ ਮਸੰਦਾਂ ਨੂੰ ਸੋਧਾ ਲਾ ਕੇ, ਜਿਹੜੇ ਚੰਗੇ ਸੀ ਉਹਨਾਂ ਨੂੰ ਬਖਸ਼ ਦਿੱਤਾ, ਪਰ ਜਿਹੜੇ ਕਰਪਟ ਸੀਗੇ ਉਹਨਾਂ ਨੂੰ ਸੋਧਾ ਲਾ ਦਿੱਤਾ। ਤੇ ਉਸ ਤੋਂ ਬਾਅਦ ਸਤਿਗੁਰੂ ਦਸਵੇਂ ਪਾਤਸ਼ਾਹ ਜੀ ਵਾਪਸ ਆ ਗਏ। ਅਗਲੇ ਸਾਲ ਬਰਸੀ ਆਈ ਰਾਮ ਰਾਏ ਦੀ ਸਾਲਾਨਾ। ਜਦੋਂ ਸਾਲਾਨਾ ਬਰਸੀ ਆਈ ਤੇ ਮਹਾਰਾਜ ਦਸਵੇਂ ਪਾਤਸ਼ਾਹ ਆਪ ਨਹੀਂ ਜਾ ਸਕੇ ਰਾਮ ਰਾਏ ਦੀ ਬਰਸੀ ਤੇ, ਭਾਈ ਸਾਹਿਬ ਭਾਈ ਮਨੀ ਸਿੰਘ ਹੋਰਾਂ ਨੂੰ ਭੇਜ ਦਿੱਤਾ। ਭਾਈ ਮਨੀ ਸਿੰਘ ਜੀ ਉੱਥੇ ਗਏ, ਕਿਉਂਕਿ ਉਹ ਪਰਿਵਾਰ ਜੋ ਇੱਕੋ ਸੀ ਗੁਰੂ ਦਾ ਸੀਗਾ, ਤੇ ਰਾਮ ਰਾਏ ਦੀ ਬਰਸੀ ਤੇ ਕੀਰਤਨ ਹੋਇਆ, ਕਥਾ ਹੋਈ। ਉਹਦੇ ਤੋਂ ਬਾਅਦ ਕੀ ਹੋਇਆ ਵੀ ਇੱਕ ਰਾਮ ਰਾਈਆ ਮਸੰਦ ਉੱਠਿਆ ਤੇ ਉਹ ਦਸਵੇਂ ਪਾਤਸ਼ਾਹ ਦੇ ਖਿਲਾਫ ਬੋਲਣ ਲੱਗ ਪਿਆ। ਉਹਨੇ ਮਹਾਰਾਜ ਦੇ ਖਿਲਾਫ, ਕਲਗੀਧਰ ਦੀ ਸ਼ਾਨ ਦੇ ਖਿਲਾਫ ਬੜੇ ਕੋਝੇ ਜਿਹੇ ਭੈੜੇ ਜਿਹੇ ਸ਼ਬਦ ਜਦੋਂ ਬੋਲੇ ਨਾ, ਭਾਈ ਮਨੀ ਸਿੰਘ ਬੈਂਚ ਤੇ ਬੈਠੇ ਬੈਠੇ ਉਹਨੂੰ ਚੁੱਕ ਲਿਆ, ਉਹਨੂੰ ਏਦਾਂ ਚੁੱਕ ਕੇ ਉੱਪਰ ਤੇ ਉਹਦੀ ਰੀੜ੍ਹ ਦੀ ਹੱਡੀ 'ਚ ਗੋਡਾ ਮਾਰਿਆ, ਉਹਦੀ ਰੀੜ੍ਹ ਦੀ ਹੱਡੀ ਤੋੜ ਕੇ ਤੇ ਉਹਨੂੰ ਸੁੱਟ ਦਿੱਤਾ। ਕਹਿੰਦੇ ਜਾ ਹੁਣ ਤੂੰ ਖਤਮ ਹੀ ਕਰ ਦਿੱਤਾ। ਇੰਨੇ ਬਲੀ ਵੀ ਸਨ ਭਾਈ ਮਨੀ ਸਿੰਘ। ਸੋ ਕਹਿੰਦੇ ਗੁਰੂ ਨਾਲ ਬਹੁਤ ਪਿਆਰ ਸੀ। ਇੱਥੇ ਲਿਖਿਆ, ਪੁਜਾਰਨ ਸਿਰ ਵੱਡੋ ਵਿਚਾਰੀ, ਹੁਰ ਸਤਿਗੁਰ ਘਰ ਬੜ ਇਤਬਾਰੀ। ਗੁਰੂ ਘਰ ਨਾਲ ਬਹੁਤ ਪ੍ਰੇਮ ਸੀਗਾ। ਦੇਖੋ ਨਾ, ਜੇ ਗੁਰੂ ਦੀ ਨਿੰਦਾ ਸੁਣੀ ਤੇ ਉੱਥੇ ਹੀ ਉਹਨੂੰ ਝਟਕਾਤਾ, ਖਤਮ ਹੀ ਕਰਤਾ, ਗੋਡਾ ਮਾਰ ਕੇ ਉਹਦੀ ਰੀੜ੍ਹ ਦੀ ਹੱਡੀ ਭੰਨ ਦਿੱਤੀ, ਮਾਰ ਹੀ ਦਿੱਤਾ ਉਸ ਤੋਂ ਦੁਸ਼ਟ ਨੂੰ।